ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ ਇੱਕ ਸੌ ਬਾਨਵੇਂ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਰਾਮਕਲੀ ਮਹੱਲਾ ਪੰਜਵਾਂ। ਧੰਨ ਗੁਰੂ ਅਰਜਨ ਸਾਹਿਬ ਜੀਓ। ਤੂੰ ਦਾਨਾ ਤੂੰ ਅਬਚਲ, ਤੂੰ ਹੀ ਤੂੰ ਮੇਰੀ ਜਾਤ ਪਾਤੀ। ਤੂੰ ਦਾਨਾ ਤੂੰ ਅਬਚਲ, ਤੂੰ ਹੀ ਤੂੰ ਮੇਰੀ ਜਾਤ ਪਾਤੀ। ਤੂੰ ਅਡੋਲ ਕਦੇ ਡੋਲੈ ਨਾਹੀ, ਤਾਂ ਹਮ ਕੈਸੀ ਤਾਤੀ। ਏਕੈ ਏਕ ਏਕ ਤੂੰ ਹੀ, ਏਕੈ ਏਕ ਏਕ ਤੂੰ ਹੀ, ਏਕੈ ਏਕ ਤੂੰ ਰਾਇਆ, ਏਕੈ ਏਕ ਤੂੰ ਰਾਇਆ। ਤੋ ਕਿਰਪਾ ਤੇ ਸੁਖ ਪਾਇਆ, ਤੋ ਕਿਰਪਾ ਤੇ ਸੁਖ ਪਾਇਆ। ਵਾਹਿਗੁਰੂ। ਗੁਰੂ ਸਾਹਿਬ ਮਿਹਰ ਕਰ ਰਹੇ ਹਨ, ਕਹਿੰਦੇ ਹਨ, ਗੁਰੂ ਜੀ ਕਹਿ ਰਹੇ ਹਨ, ਤੂੰ ਦਾਨਾ ਤੂੰ ਅਬਚਲ, ਤੂੰ ਹੀ ਤੂੰ ਮੇਰੀ ਜਾਤ ਪਾਤੀ। ਤੂੰ ਵਾਹਿਗੁਰੂ ਬੜਾ ਮਿਹਰਬਾਨ ਹੈ, ਦਿਆਲੂ ਹੈ, ਕਿਰਪਾਲੂ ਹੈ। ਦਾਨਾ ਹੈ ਨਾ, ਕਿਰਪਾਲੂ ਹੈ। ਤੂੰ ਅਬਚਲ ਹੈ, ਤੂੰ ਹਮੇਸ਼ਾ ਸਥਿਰ ਰਹਿਣ ਵਾਲਾ ਹੈ। ਹੇ ਵਾਹਿਗੁਰੂ, ਤੂੰ ਹਮੇਸ਼ਾ ਹੀ ਅਡੋਲ ਸਥਿਰ ਰਹਿਣ ਵਾਲਾ ਹੈ। ਤੂੰ ਸਰਵ ਵਿਆਪਕ ਹੈ। ਤੂੰ ਹੀ ਤੂੰ ਜਾਤ ਮੇਰੀ ਪਾਤੀ, ਮੇਰੀ ਤਾਂ ਬਸ ਤੂੰ ਹੀ ਤੂੰ, ਤੂੰ ਹੀ ਤੂੰ ਹੈ ਮੇਰੇ ਲਈ। ਮੇਰੀ ਜਾਤ ਵੀ ਤੂੰ, ਮੇਰੀ ਪਤ ਵੀ ਤੂੰ, ਮੇਰੀ ਪਤ ਰੱਖਣ ਵਾਲਾ ਵੀ ਤੂੰ, ਤੇ ਮੈਂ ਤੇਰਾ ਹਾਂ, ਤੂੰ ਮੇਰਾ ਹੈ। ਇਸ ਤੋਂ ਵੱਧ ਹੋਰ ਤੇਰਾ ਮੇਰਾ ਕੋਈ ਦੁਨਿਆਵੀ ਚੱਕਰ ਨਹੀਂ ਹੈ, ਖਤਮ। ਕੋਈ ਜਾਤ ਨਹੀਂ, ਕੋਈ ਹੋਰ ਪਾਤ ਨਹੀਂ, ਕੁਛ ਨਹੀਂ। ਤੂੰ ਹੀ ਜਾਤ ਹੈ, ਤੂੰ ਹੀ ਪਾਤ ਹੈ।
ਇਹ ਸਾਰੀ ਗੱਲ ਇੱਕ ਭਗਤ ਜੀ ਕਹਿ ਰਹੇ ਹਨ। ਗੁਰੂ ਜੀ ਆਪਣੇ ਮੂੰਹੋਂ ਬੋਲੇ ਹਨ, ਪਰ ਇੱਕ ਭਗਤ ਦੇ ਪਰਥਾਏ ਜਿਹੜੀ ਜਿਹਦੀ ਈਸ਼ਵਰ ਨਾਲ ਲਿਵ ਲੱਗ ਚੁੱਕੀ ਹੈ ਤੇ ਉਸ ਦਾ ਸਿਮਰਨ ਕਰ ਰਿਹਾ ਹੈ ਤੇ ਉਸ ਉੱਚੀ ਅਵਸਥਾ ਤੇ ਪਹੁੰਚ ਗਿਆ ਹੈ। ਇਹ ਉਸ ਦੀ ਦੇ ਬੋਲ ਹਨ, ਇਹ ਉਸ ਭਗਤ ਦੇ ਬੋਲ ਹਨ। ਅੱਗੇ ਕਹਿੰਦੇ ਹਨ, ਤੂੰ ਡੋਲ ਅਡੋਲੈ ਨਾਹੀ ਤਾਂ ਹਮ ਕੈਸੀ ਤਾਤੀ। ਤੂੰ ਸਦਾ ਰਹਿਣ ਵਾਲਾ ਪਰਮਾਤਮਾ ਵਾਹਿਗੁਰੂ ਸੱਚਾ ਪਾਤਸ਼ਾਹ ਕਦੇ ਡੋਲਦਾ ਹੀ ਨਹੀਂ। ਅਸੀਂ ਮਨੁੱਖ ਤਾਂ ਡੋਲ ਹੀ ਜਾਂਦੇ ਹਾਂ ਨਾ, ਹਰ ਵਕਤ ਡੋਲਦੇ ਰਹਿੰਦੇ ਹਾਂ, ਕਿਉਂਕਿ ਅਸੀਂ ਪੂਰੀ ਤਰ੍ਹਾਂ ਅਜੇ ਤੇਰੇ ਨਾਲ ਜੁੜੇ ਨਹੀਂ ਹੁੰਦੇ, ਤੇਰੀ ਭਗਤੀ ਵਿੱਚ ਲੀਨ ਨਹੀਂ ਹੁੰਦੇ, ਤੇਰੇ ਨਾਲ ਅਜੇ ਪੂਰਾ ਪਿਆਰ ਨਹੀਂ ਪਿਆ। ਜਦ ਹੋ ਜਾਏਗਾ ਨਾ, ਫਿਰ ਅਸੀਂ ਵੀ ਨਹੀਂ ਡੋਲਾਂਗੇ। ਤੂੰ ਡੋਲ ਅਡੋਲੈ ਨਾਹੀ ਤਾਂ ਹਮ ਕੈਸੀ ਤਾਤੀ, ਭਾਵ ਮੇਰੀ ਤਾਂ ਫਿਰ ਮੈਨੂੰ ਕਿਸੇ ਕਿਸਮ ਦੀ ਘਬਰਾਹਟ ਨਹੀਂ ਹੈ, ਕੋਈ ਤਾਤ ਨਹੀਂ ਹੈ, ਕਿਸੇ ਕਿਸਮ ਦਾ ਦੁੱਖ ਹੀ ਨਹੀਂ ਹੈ, ਕੋਈ ਚਿੰਤਾ ਹੀ ਨਹੀਂ ਹੈ, ਕਿਉਂਕਿ ਤੂੰ ਸੱਚੇ ਪਾਤਸ਼ਾਹ ਡੋਲ ਹੈ, ਅਡੋਲ ਹੈ ਤੇ ਕਦੇ ਹੀ ਡੋਲਦਾ ਨਹੀਂ। ਤੇ ਮੈਂ ਤੇਰੇ ਨਾਲ ਜੁੜਿਆ ਹੋਇਆ, ਮੈਂ ਵੀ ਕਿਉਂ ਡੋਲਾਂਗਾ? ਤੇਰੀ ਮੇਰੀ ਤਾਂ ਇੱਕ ਇੱਕ ਮੁਕਤਾ ਹੋਣ ਵਾਲੀ ਹੈ, ਇੱਕ ਮਿਕਤਾ ਹੋਣ ਵਾਲੀ ਹੈ। ਅੱਗੇ ਕਹਿੰਦੇ ਹਨ, ਏਕੈ ਏਕ ਏਕ ਤੂੰ ਹੀ। ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਤੂੰ ਇੱਕ ਹੀ ਹੈ, ਕੋਈ ਹੋਰ ਨਹੀਂ, ਸਿਰਫ ਤੂੰ ਹੀ ਹੈ, ਤੂੰ ਹੀ ਹੈ। ਤੇਰਾ ਕੋਈ ਹੋਰ ਸ਼ਰੀਕ ਨਹੀਂ, ਤੇਰਾ ਕੋਈ ਸਰ ਕੰਪੀਟੀਟਰ ਹੀ ਨਹੀਂ, ਤੂੰ ਇੱਕੋ ਇੱਕ ਹੈ। ਤੂੰ ਸਰਵ ਵਿਆਪਕ ਹੈ, ਸਰਬ ਸ਼ਕਤੀਮਾਨ ਹੈ, ਸ੍ਰਿਸ਼ਟੀ ਦਾ ਰਚਨਹਾਰ ਹੈ, ਇਕੱਲਾ ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ। ਏਕੈ ਏਕ ਤੂੰ ਰਾਇਆ, ਏਕੈ ਏਕ ਤੂੰ ਰਾਇਆ। ਇੱਕੋ ਇੱਕ ਤੂੰ ਹੀ ਹੈ, ਤੇਰੀ ਹੀ ਸਾਰੀ ਰਾਇਆ ਹੈ, ਤੇਰਾ ਹੀ ਸਾਰਾ ਸ਼ਾਸਨ ਚੱਲ ਰਿਹਾ ਹੈ, ਤੇਰੀ ਹੀ ਦੁਨੀਆ ਦੇ ਉੱਤੇ ਹਕੂਮਤ ਹੈ, ਇੱਕ ਤੇਰੀ ਹੀ ਹਕੂਮਤ ਹੈ, ਤੇਰਾ ਕੋਈ ਕੰਪੀਟੀਟਰ ਨਹੀਂ ਹੈ। ਬਸ ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ, ਤੇਰੀ ਹੀ ਹਕੂਮਤ ਚੱਲ ਰਹੀ ਹੈ, ਤੇਰੇ ਬਣਾਏ ਹੋਏ ਅਸੂਲਾਂ ਦੇ ਮੁਤਾਬਕ ਸਭ ਕੰਮ ਤੇਰਾ ਚੱਲ ਰਿਹਾ ਹੈ।
ਤੇਰੇ ਆਪਣੇ ਬਣਾਏ ਹੋਏ ਜਿਹੜੇ ਕਾਨੂੰਨ ਹਨ, ਉਹਨਾਂ ਵਿੱਚ ਸਭ ਤੋਂ ਵੱਡਾ ਕਾਨੂੰਨ ਹੈ ਤੇਰਾ ਜ਼ਿੰਦਗੀ ਸਾਡੀ ਨੂੰ ਚਲਾਉਣ ਵਾਸਤੇ ਤੂੰ ਕਰਮ ਫਲ ਦੀ ਕਸਵੱਟੀ ਰੱਖੀ ਹੋਈ ਹੈ। ਜੇ ਅੱਜ ਅਸੀਂ ਬੀਜਦੇ ਹਾਂ, ਕਰਮ ਕਰਦੇ ਹਾਂ, ਤੇ ਤੇ ਅਸੀਂ ਲੁਣਦੇ ਹਾਂ, ਕੱਟਦੇ ਹਾਂ, ਤੇ ਉਹਦੇ ਹਿਸਾਬ ਨਾਲ ਤੂੰ ਸਾਨੂੰ ਫਲ ਦਿੰਦਾ ਹੈ, ਖੁਸ਼ੀ ਦਿੰਦਾ ਹੈ ਜਾਂ ਸਜ਼ਾ ਦਿੰਦਾ ਹੈ। ਇਹ ਤੇਰੀ ਰਿਆਇਆ ਹੈ, ਤੇਰੇ ਹੀ ਕਾਨੂੰਨ ਹਨ ਤੇ ਜਿਹੜੇ ਸਾਨੂੰ ਮੰਨਣੇ ਪੈਂਦੇ ਹਨ। ਮਨੁੱਖਾਂ ਨੂੰ, ਮਨੁੱਖਾਂ ਦੀ ਕੀ ਔਕਾਤ ਹੈ, ਉਹ ਤਾਂ ਤੇਰੇ ਹੁਕਮ ਦੇ ਬੱਧੇ ਹੋਏ ਹਨ। ਜਿਵੇਂ ਜਿਵੇਂ ਤੂੰ ਕਹਿ ਰਿਹਾ ਹੈ, ਸਮਝਾ ਰਿਹਾ ਹੈ, ਅਸੀਂ ਉਸ ਤਰ੍ਹਾਂ ਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਵੀ ਸੁਧਰ ਜਾਵਾਂਗੇ, ਅੱਛੇ ਇਨਸਾਨ ਬਣ ਜਾਵਾਂਗੇ ਜੀ। ਅੱਗੇ ਕਹਿੰਦੇ ਹਨ, ਅਖੀਰ ਤੇ ਗੁਰੂ ਜੀ ਕਹਿੰਦੇ ਹਨ, ਸਾਰੇ ਈਸ਼ਵਰ ਦੇ ਗੁਣ ਦੱਸ ਕੇ ਸਾਨੂੰ ਆਪਣੇ ਮਨ ਦੀ ਅਵਸਥਾ ਦੱਸ ਰਹੇ ਹਨ ਭਗਤ ਜੀ ਕਿ ਤੂੰ ਇੱਕੋ ਇੱਕ ਹੈ, ਸਰਬ ਸ਼ਕਤੀਮਾਨ ਹੈ, ਤੂੰ ਡੋਲਦਾ ਨਹੀਂ, ਅਡੋਲ ਰਹਿੰਦਾ ਹੈ ਤੇ ਤੇਰਾ ਹੀ ਤੇਰੀ ਹੀ ਹਕੂਮਤ ਸਾਰੀ ਸ੍ਰਿਸ਼ਟੀ ਤੇ ਚੱਲਦੀ ਹੈ, ਕਿਉਂਕਿ ਤੂੰ ਹੀ ਰਚਨਹਾਰ ਹੈ, ਤੂੰ ਹੀ ਪਾਲਣਹਾਰ ਹੈ, ਤੂੰ ਹੀ ਉਸ ਨੂੰ ਚਲਾ ਰਿਹਾ ਹੈ। ਤੋ ਕਿਰਪਾ ਤੇ ਸੁਖ ਪਾਇਆ, ਤੇਰੀ ਕਿਰਪਾ ਦੇ ਨਾਲ ਹੀ ਮੈਂ ਸੁਖ ਪਾਇਆ ਹੈ, ਸੁੱਖਾਂ ਨੂੰ ਪ੍ਰਾਪਤ ਹੋਇਆ ਹੈ, ਸੁੱਖ ਪ੍ਰਾਪਤ ਕੀਤੇ ਹਨ ਤੇਰੀ ਕਿਰਪਾ ਸਦਕਾ ਹੀ। ਤੇਰੇ ਗੁਣਾਂ ਨੂੰ ਧਾਰਨੇ ਧਾਰਨ ਦੇ ਨਾਲ ਧਾਰਨੀ ਹੋ ਕੇ ਮੈਂ ਸੁੱਖ ਪਾਏ ਹਨ, ਮੈਂ ਆਨੰਦ ਅਵਸਥਾ ਪਾ ਲਈ ਹੈ। ਮੈਂ ਗੁਣਾਂ ਦਾ ਹੁਣ ਮੈਂ ਵੀ ਭੰਡਾਰ ਬਣ ਗਿਆ ਹਾਂ ਤੇਰੀ ਕਿਰਪਾ ਸਦਕਾ, ਤੇ ਮੈਂ ਹੁਣ ਹਰ ਵੇਲੇ ਤੇਰੇ ਇਹ ਗੀਤ ਗਾਉਂਦਾ ਹਾਂ, ਗੁਣ ਗਾਉਂਦਾ ਹਾਂ, ਹਰ ਵੇਲੇ ਤੈਨੂੰ ਯਾਦ ਰੱਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਵਿਆਖਿਆ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ।